ਕਿਰਨਾ, ਨਹੀਂ ਕਿਰਨਾ, ਅੰਦਰ ਹੀ ਵੜੀ ਰਹਿੰਦੀ ਆ, ਪਤਾ ਨਹੀਂ ਕੀ ਕਰਦੀ ਆ। ਉਰੇ ਆ।
ਹਾਂ ਬੇਬੇ।
ਕੀ ਕਰੀ ਜਾਂਦੀ ਆ? ਬੋਲਦੀ ਰਹਿੰਦੀ ਆ, ਬੋਲ ਮਾਰੇ ਮੈਂ ਤੈਨੂੰ।
ਕੁਛ ਨਹੀਂ, ਉਹ ਤਾਂ ਪਿੰਡੋਂ ਫੋਨ ਆਇਆ ਸੀਗਾ।
ਹਾਂ।
ਤੇ ਕਹਿੰਦੇ ਸੀਗੇ ਅੱਜ ਆਉਣ ਨੂੰ, ਆਉਣਗੇ ਮੈਨੂੰ ਲੱਗਦਾ ਸੰਧਾਰਾ ਲੈ ਕੇ ਕਹਿੰਦੇ ਆਉਣ ਨੂੰ।
ਸੰਧਾਰਾ ਲੈ ਕੇ ਇੱਥੇ ਨਹੀਂ ਆਉਣਾ ਹੈਗਾ, ਤੂੰ ਉੱਥੇ ਜਾ।
ਕਿਉਂ ਉੱਥੇ ਜਾ ਕੇ ਸੰਧਾਰਾ ਲੈ ਕੇ ਆਵਾਂ ਮੈਂ? ਹੈ ਇੱਥੇ ਆਉਣਗੇ, ਉਹ ਕਹਿੰਦੇ ਸੀਗੇ ਅੱਜ ਸਵੇਰ ਚ ਆਉਣਗੇ, ਨਹੀਂ ਪਤਾ ਅੱਜ ਆ ਜਾਣਾ।
ਇੱਥੇ ਤੈਨੂੰ ਕੀ ਦੇ ਕੇ ਜਾਣਗੇ? ਆ ਬਿਸਕੁਟ ਦੇ ਜਾਣਗੇ, ਇੱਕ ਡੱਬਾ ਦੇ ਜਾਣਗੇ।
ਤੇ ਫਿਰ ਸੰਧਾਰੇ ਚ ਬੇਬੇ ਬਿਸਕੁਟ ਹੀ ਹੁੰਦੇ ਆ, ਹੋਰ ਕੀ ਹੁੰਦਾ ਸੰਧਾਰੇ ਚ?
ਨਹੀਂ, ਐਂ ਕਰ, ਇਹ ਉਹਨਾਂ ਦਾ ਪੈਸੇ ਲਿਆ ਲੱਖ ਰੁਪਈਆ ਉੱਥੇ ਜਾ ਕੇ।
ਲੱਖ ਰੁਪਈਆ?
ਆਹੋ।
ਬੇਬੇ ਤੂੰ ਹੱਦ ਕਰਦੀ ਆ, ਜਦੋਂ ਆਪਾਂ ਰਾਜਵੀਰ ਕੋਲ ਜਾਂਦੇ ਹੁੰਦੇ ਆ ਭੈਣ ਕੋਲੇ, ਉਦੋਂ ਆਪਾਂ ਕਿਹੜਾ ਉਹਨਾਂ ਨੂੰ ਲੱਖ ਰੁਪਈਆ ਦੇ ਕੇ ਆਉਣੇ, ਆਪਾਂ ਵੀ ਸੰਧਾਰੇ 'ਚ ਬਿਸਕੁਟ ਹੀ ਕਢਾ ਕੇ ਦੇ ਕੇ ਆਉਣੇ ਹੁੰਦੇ ਆ।
ਨਾ, ਆਪਾਂ ਰਾਜਵੀਰ ਨੂੰ ਦਿੱਤਾ ਹੋਇਆ ਮੋਟਰਸਾਈਕਲ, ਆਪਾਂ ਨੂੰ ਤੇਰੇ ਭਰਾ ਨੂੰ ਦਿੱਤਾ ਨਹੀਂ ਹੈਗਾ।
ਫਿਰ ਬੇਬੇ ਮੇਰੀ ਗੱਲ ਸੁਣ ਲਾ, ਆਪਣੇ ਪ੍ਰਮਾਤਮਾ ਦਿੱਤਾ ਸਾਰਾ ਕੁਛ ਆ। ਚਾਹ ਰਾਜਵੀਰ ਭੈਣ ਕੇ ਥੋੜੀ ਤੰਗੀ ਸੀਗੀ, ਆਪਾਂ ਮੋਟਰਸਾਈਕਲ ਦਿੱਤਾ ਸੀ, ਬਾਈ ਨੇ ਬਾਹਰ ਜਾਣਾ ਹੁੰਦਾ ਸੀਗਾ ਕੰਮ ਤੇ। ਤੇ ਫਿਰ ਹੁਣ ਜੇ ਆਪਣੇ ਸਰਦਾ ਵਰਦਾ, ਹੁਣ ਆਪਾਂ ਪੈਸੇ ਕੀ ਕਰਾਉਣੇ ਆਗੇ?
ਮੈਂ ਤੈਨੂੰ ਦੱਸਣਾ, ਇੱਥੇ ਮੇਰੇ ਕੋਲ ਜਵਾਬ ਸਵਾਬ ਜੇ ਨਾ ਦੇ। ਤੈਨੂੰ ਜਿਹੜੀ ਗੱਲ ਮੈਂ ਕਹਿਤੀ ਉਹ ਕਰ ਪੂਰੀ।
ਲੈ
ਤੂੰ ਜਾ ਨਾ ਪਾ ਕੇ ਕੱਪੜੇ ਤੇ ਮੁੜ ਕੇ ਆਈ ਨਾ ਜਿੰਨਾ ਚਿਰ ਤੈਨੂੰ ਲੱਖ ਰੁਪਈਆ ਨਾ ਮਿਲੇ।
ਲੈ ਬੇਬੇ ਮੈਨੂੰ ਤਾਂ ਸ਼ਰਮ ਆਉਂਦੀ ਆ, ਹੁਣ ਮੈਂ ਉਹਨਾਂ ਨੂੰ ਕਿਵੇਂ ਜਾ ਕੇ ਕਹਦਾ ਮੈਨੂੰ ਲੱਖ ਰੁਪਈਆ ਚਾਹੀਦਾਗਾ।
ਲੈ, ਤੈਨੂੰ ਤਾਂ ਸ਼ਰਮ ਆਉਣੀ ਸੀਗੀ, ਤੇਰਾ ਭਰਾ ਹੈ ਨਾ, ਤੈਨੂੰ ਤਾਂ ਸ਼ਰਮ ਆਉਂਦੀ ਐ। ਤੈਨੂੰ ਜਦੋਂ ਮੈਂ ਕਹਿਤਾ।
ਤੂੰ ਤਾਂ ਲੈ ਹੁਣ ਕਹਿ ਤਾ, ਮੈਨੂੰ ਤਾਂ ਮੂੰਹੋਂ ਮੰਗਦੀ ਨੂੰ ਸ਼ਰਮ ਆਉਂਦੀ ਆ। ਜੇ ਤੂੰ ਕਹਿਣੀ ਆ ਤਾਂ ਮੈਂ ਵਗ ਜੂੰਗੀ। ਤੇ ਭੈਣੇ ਹੁਣ ਮੈਨੂੰ ਇੱਕ ਤਾਂ ਗੱਲ ਸ਼ਰਮ ਆਉਂਦੀ ਆ, ਹੁਣ ਮੈਂ ਕਹਾਂ ਕੀ ਜਾ ਕੇ?
ਤੂੰ ਨਾ ਤੈਨੂੰ ਮੋੜ ਮੋੜ ਉਹੀ ਨਾ ਕਹੀ ਜਾ, ਸ਼ਰਮ ਆਉਂਦੀ ਐ, ਸ਼ਰਮ ਆਉਂਦੀ ਐ। ਸਿੱਧੀ ਹੋ ਕੇ ਜਾ, ਬਾਗੇ ਚੱਕ ਝੋਲਾ ਤੇ ਜਾ ਕਹਿ ਉਹਨਾਂ ਨੂੰ ਲੱਖ ਰੁਪਈਆ ਦਿਓ ਤੇ ਫੋਨ ਕਰਦੇ, ਕਹਿੰਦੇ ਮੈਂ ਆਉਂਦੀ ਤੁਹਾਡੇ ਕੋਲ ਸੰਧਾਰਾ ਲੈਣ, ਤਾਂ ਤੁਸੀਂ ਨਹੀਂ ਆਉਣਾਗਾ। ਸੁਣ ਗਿਆ?
ਚੱਲ ਕੋਈ ਨਾ ਬੇਬੇ, ਹੁਣ ਜੇ ਮੈਂ ਤੈਨੂੰ ਨਾ ਕਰਦੀ ਆ ਤੂੰ ਚੱਕ ਕੇ ਮੂੰਹ ਮੁੰਡੇ ਨੂੰ ਕਹਿ ਦੇਂਗੀ ਆਪਦੇ ਨੂੰ ਵੀ ਐਂ ਕਰਦੀ ਐਂ ਕਿ ਮੈਨੂੰ ਤਾਂ ਹੁਣ ਜਾਣਾ ਹੀ ਪਊਗਾ, ਵਗ ਜਾਨੀ ਹੈਗੀ।
ਜਾ ਜਾ, ਮੁੰਡੇ ਨੂੰ ਵੀ ਪਤਾ ਹੀ ਹੈਗਾ। ਮੁੰਡਾ ਕਿਹੜਾ ਇਹ ਕਹਿੰਦਾ ਮੈਨੂੰ ਲੱਖ ਰੁਪਈਆ ਨਾ ਮਿਲੇ। ਚੰਗਾ ਜੇ ਲੱਖ ਰੁਪਈਆ ਲਿਆਵੇ ਉਹਨਾਂ ਤੋਂ ਤੇ ਮੋਟਰਸਾਈਕਲ ਲੈ ਲਾਂਗੇ। ਮੋਟਰਸਾਈਕਲ ਸਾਡੇ ਕੋਲੇ ਕਿੱਥੇ ਆ? ਅਸੀਂ ਵੀ ਦਿੱਤਾ ਹੀ ਆ ਕੁੜੀ ਨੂੰ। ਜੇ ਲਿਆਊਗੀ ਫਿਰ ਇਹਨਾਂ ਦੇ ਕਿਹੜਾ ਅੱਗ ਲੱਗੀ ਆ, ਬਥੇਰਾ ਕੁਛ ਇਹਦੇ ਪੇਕਿਆਂ ਦੇ, ਇਹਨੂੰ ਕੁਛ ਨਹੀਂ ਦਿੰਦੇ, ਇੱਕ ਡੱਬਾ ਦੇ ਜਾਣਗੇ। ਸੰਧਾਰਾ ਲੈ ਕੇ ਆਉਂਦੇ ਮੇਰਾ ਭਰਾ।
ਪੁੱਛਦੀ ਐ ਕੁੜੀ ਨੂੰ ਤਾਂ ਤੜਕੇ ਦਾ ਫੋਨ ਕਰਿਆਗਾ, ਇੱਥੇ ਪਤਾ ਨਹੀਂ ਕੀ ਕਰੀ ਜਾਂਦੇ ਨੇ ਸੂਆ ਸਲਾਈ ਵੀ ਵਗ ਜੋ 2 ਘੰਟੇ ਉੱਥੇ ਖੜੋਗੇ ਵੀ। ਕੁੜੇ ਹਰਪ੍ਰੀਤ, ਕੀ ਕਰੀ ਜਾਂਦੇ ਹੋ ਭਾਈ? ਵਗ ਜਾਓ ਹੁਣ, ਉੱਥੇ 2 ਘੰਟੇ ਖੜੋਗੇ ਵੀ, ਕੋਈ ਗੱਲਾਂ ਬਾਤਾਂ ਵੀ ਕਰੋਗੇ, ਦੇ ਆਓ ਸੰਧਾਰਾ, ਸਾਰੇ ਫੜਾਏ ਆਏ।
ਸੰਧਾਰਾ ਤਾਂ ਦੇ ਆਵਾਂਗੇ, ਫੇਰ ਹੀ ਜਾਵਾਂਗੇ ਜੇ ਗੱਡੀ ਘਰੇ ਹੋਊਗੀ। ਗੱਡੀ ਤਾਂ ਹੈ ਨੀ ਗੀ, ਤੇਲ ਪਵਾਉਣ ਗਿਆ ਹੋਇਆ ਗੱਡੀ 'ਚ।
ਅੱਛਾ, ਫਿਰ ਹੁਣ ਤੇਲ ਪਵਾਉਣ ਵਗ ਗਿਆ, ਮੈਨੂੰ ਅੱਧਾ ਘੰਟਾ ਉੱਥੋਂ ਨਹੀਂ ਆਉਣਾ। ਇੱਥੇ ਤੂੰ ਤਾਂ ਮੈਨੂੰ ਲੱਗਦਾ ਜਮਾ 12 ਵਜਾ ਦਿਓਗੇ, ਕਿਹੜੇ ਵੇਲੇ ਜਾਓਗੇ?
ਨਾ ਫਿਰ ਹੋਰ ਦੱਸ, ਉੱਥੇ ਕੀ ਅਸੀਂ 2-3 ਘੰਟੇ ਲਾ ਕੇ ਆਉਣੇ ਆ? ਜਾਣ ਸਾਰ ਅਸੀਂ ਬਸ ਫੜਾ ਕੇ ਸੰਧਾਰਾ ਉਹਦੀ ਮੁੜ ਆਵਾਂਗੇ, ਅਸੀਂ ਨੀ ਵੇ ਬਾਹਲਾ ਟਾਈਮ ਲਾਉਂਦੇ।
ਦੋ ਤਿੰਨ ਘੰਟੇ ਤਾਂ ਭਾਈ ਉਸ ਗੱਲ ਨੂੰ ਕੁੜੀ ਆ, ਉਹ ਕਿਹੜਾ ਕੋਈ ਆਪਣੀ ਉੱਲੀ ਪੁੱਲੀ ਸਕੀਰੀ ਹੈਗੀ, ਆਪਦੀ ਜਵਾਕੜੀ ਹੈ, ਭਾਵੇਂ ਜਮਾ ਆਥਣੇ ਆ ਜਾਓ। ਉਹੀ ਬਾਤ ਤੁਸੀਂ ਤਾਂ ਭੱਜੇ ਨਸੇ ਜਾਂਦੇ ਹੋ, ਭੱਜੇ ਨਸੇ ਆਉਣੇ ਹੋ। ਹੁਣ ਤਾਂ ਕੰਮ ਦੀ ਬਾਹਲੀ ਤਮਾ ਰਹਿੰਦੀ ਹੈ।
ਐਂ ਕਰ ਫਿਰ, ਜਿਆਦੇ ਕਾਹਲ ਹੈ ਨਾ ਤੈਨੂੰ, ਤੂੰ ਹੀ ਉਹ ਪਿਆ ਸਮਾਨ ਚੱਕ ਕੇ ਲੈ ਜਾ, ਵਗ ਜਾ ਜਾ।
ਕੁੜੇ ਮੈਂ ਤਾਂ ਹੁਣ ਆਏ ਸਾਲ ਵਗ ਜਾਂਦੀ ਆ, ਮੈਂ ਕਿਹਾ ਐਤਕੀ ਤੁਸੀਂ ਵਗ ਜਾਓ, ਜੇ ਤੁਹਾਡਾ ਨਹੀਂ ਭਾਈ ਇਰਾਦਾ ਜਾਣ ਤੇ ਮੈਨੂੰ ਫੜਾ ਦਿਓ, ਮੈਂ ਫੜਾ ਆਉਂਗੀ ਫਿਰ, ਹੋਰ ਕੀ ਆਉਣਾ।
ਹਾਂ, ਨਾ ਫੜਾਈ ਆ ਫਿਰ ਲੈ ਜਾ ਚੱਕ ਕੇ। ਜੇ ਤੈਨੂੰ ਕਹੀ ਜਾਨੀ ਆ ਵੀ ਬੇਬੇ ਗੱਡੀ ਲੈ ਕੇ ਗਿਆ, ਗੱਡੀ 'ਚ ਤੇਲ ਪਵਾਉਣ ਗਿਆ, ਜਦੋਂ ਆ ਗਿਆ ਵਗ ਜਾਂਗੇ। ਤੇਲ ਇੱਧਰ ਪਵਾਉਣ ਗਿਆ ਹੈਗਾ, ਉਹ ਹੁਣ ਆਪਣੇ ਪਿੰਡ ਦਾ ਤਾਂ ਹੋਏਗਾ।
Petrol pump.
ਹਾਂ, ਉਹ ਤੇ ਗਿਆ ਪੈਟਰੋਲ ਪੰਪ ਤੇ, ਹੁਣ ਇੱਧਰੋਂ ਪਵਾਉਣੇ ਆਗੇ, ਹੋਰਾਂ ਤੋਂ ਨਹੀਂ ਪਵਾਉਂਦੇ, ਉਹ ਜੇ ਪਵਾਉਂਦੀ ਉਹ ਤੋਂ ਹੈ।
ਚਲ ਪਵਾਉਂਦੇ ਤਾਂ ਉਹ ਹੈਗੇ, ਫਿਰ ਕੱਲ ਆਥਣੀ ਪਵਾ ਕੇ ਖੜਾ ਲੈਂਦੇ, ਪਤਾ ਹੀ ਸੀ ਵੀ ਹੁਣ ਕਦੋਂ ਸਾਰਾ ਸਮਾਨ ਆਪਣਾ ਤਿਆਰ ਕਰਿਆ ਪਿਆ ਸੀ ਵੀ ਜਾਣਾ ਤਾਂ ਹੈਗਾ ਹੀ ਆ, ਆਥਣੀ ਗੱਡੀ ਤੇ।
ਨਾ ਤੈਨੂੰ ਕਾਹਦੀ ਕਾਹਲ ਹੋਈ ਪਈ ਹੈ? ਤੇਰੇ ਕੀ ਪੈਰਾਂ ਥੱਲੇ ਅੱਗ ਮੱਚਦੀ ਹੈ ਵੀ ਛੇਤੀ ਵਗ ਜੋ ਸੰਧਾਰਾ ਲੈ ਕੇ? ਜਣੇ ਦੀ ਉਹੀ ਗੱਲ, ਉਹਦੀ ਸੱਸ ਪੱਟ ਵਰਗੀ ਕੂੜੀ ਐ ਮੂਹਰੇ, ਗਾਂ ਉਹਨੇ ਠੰਡਾ ਵੀ ਨਹੀਂ ਪਿਆਉਣਾ ਸਾਨੂੰ, ਉਹ ਤਾਂ ਤੌੜੇ ਵਾਲਾ ਪਾਣੀ ਮੱਥੇ ਮਾਰ ਦੇਣਾ।
ਉਹ ਚੱਲ ਕੋਈ ਨਾ, ਤੌੜੇ ਵਾਲਾ ਪਿਆ ਦੇ ਆਪਾਂ ਨੂੰ ਤਾਂ, ਭਾਵੇਂ ਘੁੱਟ ਚਾਹ ਦੀ ਪਿਆਵੇ, ਭਾਵੇਂ ਤੌੜੇ ਵਾਲਾ ਕੁਛ ਵੀ ਨਾ ਪਿਆਵੇ, ਆਪਾਂ ਨੂੰ ਤਾਂ ਆਪਾਂ ਤਾਂ ਆਪਦੀ ਜਵਾਕੜੀ ਕੰਨੀ ਜਾਣਾ, ਜਵਾਕੜੀ ਕੰਨੀ ਦੇਖ ਕੇ ਮੂੰਹ ਕੰਨੀ ਫੇਰ ਜਾਣਾ, ਜਵਾਕੜੀ ਦੇ ਘਰੇ ਜਾਣਾ, ਆਪਾਂ ਬੁੜੀ ਕੋਲੇ ਜਾਣਾਗਾ।
ਵਗ ਜਾ। ਚੱਲਦੀ ਤਾਂ ਬੁੜੀ ਦੀ ਆ ਨਾ ਉਹਨਾਂ ਦੀ ਮੂਹਰੇ, ਜਵਾਕੜੀ ਦੀ ਤੇਰੀ ਦੀ ਚੱਲਦੀ ਐ, ਤੇਰੀ ਕੁੜੀ ਦੀ ਹਿੰਮਤ ਹੈਗੀ ਐ ਵੀ ਮਾੜਾ ਜਿਹਾ ਕੋਈ ਚੀਜ਼ ਸਾਨੂੰ ਠੰਡਾ ਮੰਗਾ ਕੇ ਪਿਆ ਦੂਗੀ?
ਉਹ ਚੱਲ ਕੋਈ ਨਾ, ਬੁੜੀ ਕਿੰਨਾ ਕੁ ਚਿਰ ਬੈਠੀ ਹੈਗੀ, ਆਪੀ ਮਰ ਜੂਗੀ, ਕੋਈ ਨਾ, ਮਗਰੋਂ ਆਪਣੀ ਕੁੜੀ ਦੀ ਪੁੱਗਿਆ ਕਰੂਗੀ।
ਹਾਂ,
ਆਪਾਂ ਬਸ ਥੋੜੇ ਜਿਹੇ ਧੀਰੇ ਰਹੋ, ਕੁਛ ਨਹੀਂ ਹੁੰਦਾ, ਸ਼ਾਂਤੀ ਰੱਖੋ।
ਐਂ ਤਾਂ ਫਿਰ ਮੇਰੀ ਵੀ ਕਦੇ ਪੁੱਗਣ ਲੱਗ ਜੂਗੀ ਜਿੱਦੇ ਤੂੰ ਮਰ ਗਈ, ਤੂੰ ਜਰਕਦੇ ਨੇ ਕਹਿਤਾ ਕਿ ਜਿੱਦੇ ਮਰ ਗਈ ਕੁੜੀ ਦੀ ਪੁੱਗਣ ਲੱਗ ਜੂਗੀ, ਜਿੱਦੇ ਤੂੰ ਮਰ ਗਈ ਮੇਰੀ ਪੁੱਗਣ ਲੱਗ ਜੂਗੀ, ਆਪਦੇ ਵੇਲੇ ਫਿਰ ਤੈਨੂੰ ਤਕਲੀਫ ਆਊ।
ਉਹ ਕਿਦੋਂ ਫਿਰ ਬੁੜੀਆਂ ਮਰ ਜਾਂਦੀਆਂ ਨੇ, ਫਿਰ ਆਪੀ ਪੁੱਗਣ ਲੱਗ ਜਾਂਦੀ ਹੈ। ਕਹਿੰਦੇ ਤੱਕ ਬੁੜੀਆਂ ਬੈਠ, ਉਹਨਾਂ ਤੱਕ ਬੁੜੀਆਂ ਤਾਂ ਹਰੇਕ ਨੂੰ ਡਿੱਕਾ ਰਹਿੰਦਾ ਹੈਗਾ।
ਮੈਨੂੰ ਤਾਂ ਕੋਈ ਡਿੱਕਾ ਨਹੀਂ, ਜਿਆਦੇ ਔਖੀ ਹੈ ਨਾ ਉਹ ਫਿਰ ਰਸੋਈ ਚ ਸਮਾਨ ਤੇ ਚੱਕ ਕੇ ਤੁਰ ਜਾ, ਮੈਂ ਤਾਂ ਜਾਂਦੀ ਨਹੀਂ, ਬਸ ਮੇਰਾ ਤਾਂ ਜਵਾਬ ਹੈ ਭਈ।
ਉਹ ਫਿਰ ਤੁਸੀਂ ਜੇ ਇਹੀ ਗੱਲ, ਫਿਰ ਤੁਸੀਂ ਇਹੀ ਗੱਲਾਂ ਹੀ ਭਾਲਦੇ ਸੀ ਵੀ ਜੇ ਕਿਹੜਾ ਬੇਬੇ ਆਖੂਗੀ ਵੀ ਕਾਹਲ ਕਰੂਗੀ, ਅਸੀਂ ਬਹਾਨੇ ਨਾਲ ਜਵਾਬ ਦੇਵਾਂਗੇ, ਲੈ ਮੈਂ ਫੜਾ ਆਉਂਗੀ ਫਿਰ, ਹੋਰ ਕੀ ਹੈ ਹੁਣ।
ਹਾਂ ਨਾ, ਮੈਂ ਤਾਂ ਜਾਂਦੀ ਨਹੀਂ ਬੇਬੇ, ਮੈਨੂੰ ਤਾਂ ਲੋੜ ਨਹੀਂ ਤੇਰੀ ਕੁੜੀ ਕੋਲੇ ਜਾਣ ਦੀ, ਜਾ ਭੱਗ ਜਾ। ਹਾਂ, ਫੜਾਇਆ ਮੇਰਾ, ਵਗ ਜਾ, ਹਟਾਈ ਆ ਮੈਂ।
ਤੁਸੀਂ ਤਾਂ ਇਹ ਸਾਰੀ ਕਲੇਸ਼ ਹੀ ਕਰਦੇ ਹੁੰਦੇ ਹੋ।
ਆ ਪਿਆ ਚੱਕ ਲੈ ਰਸੋਈ ਚ ਸਮਾਨ, ਉਹ ਵੀ ਇਹ ਬਿਸਕੁਟਾਂ ਦੀ ਢੋਲੀ।
ਬਿਸਕੁਟਾਂ ਦੀ ਢੋਲੀ ਪਈ ਆ ਵੀ ਕਦੋਂ ਇਹ ਤਾਂ ਬਸ ਬਹਾਨੇ ਭਾਲਦੀ ਸੀ ਵੀ ਅਸੀਂ ਗਰਮੀ ਚ ਨਾ ਜਾਈਏ, ਜੇ ਆਪੇ ਬੁੜੀ ਜਾਊਗੀ ਲੰਕਦੀ ਚੱਕ ਕੇ ਢੋਲੀਆਂ ਤੇ ਚੱਕ ਕੇ ਝੋਲੇ, ਵੀ ਉਹ ਤੁਸੀਂ ਗੱਡੀ ਤੇ ਵਗ ਜਾਓ।
ਬੇਬੇ ਦੇ ਕਹਿਣ ਤੇ ਆ ਤਾਂ ਗਈ ਮੈਂ, ਮੈਨੂੰ ਤਾਂ ਹੁਣ ਸ਼ਰਮ ਜਿਹੀ ਆਉਂਦੀ ਹੈਗੀ ਵੀ ਕਿਵੇਂ ਕਹਾਂ। ਬਾਹਲੀ ਚੰਦਰੀ ਆ ਸੱਚੀ, ਇੰਨੀ ਚੰਦਰੀ ਬੁੜੀ ਹੈਗੀ, ਜਮੇ ਨਹੀਂ ਸੋਚਦੀ ਹੈਗੀ ਗੀ ਵੀ ਪੈਸੇ ਮੂੰਹੋਂ, ਕੁੜੀਆਂ ਮੂੰਹੋਂ ਪੈਸੇ ਮੰਗਦੀਆਂ ਹੁੰਦੀਆਂ ਗੀਆਂ, ਉਹ ਵੀ ਸੰਧਾਰੇ ਦੇ। ਚੱਲ ਕੋਈ ਲੋੜ ਹੋਵੇ, ਜ਼ਰੂਰਤ ਹੋਵੇ ਤਾਂ ਮੰਗੇ ਜਾਂਦੇ ਆ। ਬੇਬੇ, ਮੰਮੀ, ਸਤਿ ਸ਼੍ਰੀ ਅਕਾਲ ਮਾਂ।
ਕੁੜੇ ਕਿਰਨਾ, ਸਤਿ ਸ੍ਰੀ ਅਕਾਲ ਪੁੱਤ। ਮੈਂ ਤਾਂ ਤੇਰੇ ਕੋਲੇ ਲੈ ਦੇਖ ਲਾ ਇੰਨਾ ਭਾਰ ਮਸਾਂ ਚੱਕ ਕੇ ਲਈ ਆਉਂਦੀ ਸੀ ਤੇ ਤੂੰ ਕਿਵੇਂ ਆ ਗਈ?
ਚੱਲ ਫਿਰ ਬਸ ਮੈਂ ਵੀ ਆ ਗਈ ਮਿਲਣਾ, ਐਵੇਂ ਆ ਗਈ ਬਸ ਅੜੀਏ।
ਕਿ ਮਿਲਣ ਕਿਵੇਂ ਆ ਗਈ ਤੂੰ? ਫੋਨ ਤਾਂ ਤੜਕੇ ਦਾ ਕਰੀ ਜਾਨੀ ਆ ਤੂੰ ਕਿ ਮੈਨੂੰ ਕਿਸੇ ਸੰਧਾਰਾ ਫੜਾ ਜੋ, ਤੇ ਆ ਤੂੰ ਮਿੰਟ ਚ ਗਈ ਹੁਣ ਮੇਰੇ ਮੂਹਰੇ।
ਚੱਲ ਅੰਦਰ ਬਹਿ ਕੇ ਗੱਲਾਂ ਕਰਦੇ ਆਂਗੇ, ਹੁਣ ਇੱਥੇ ਤੈਨੂੰ ਕੀ ਦੱਸਾਂ ਤੇ ਕੀ ਨਹੀਂ।
ਕਦੇ ਨੂੰ ਆਏ ਹੋ ਗਿਆ ਵੀ ਕਿਤੇ ਮੇਰੀ ਮਾਂ ਨਾ ਆ ਜੇ, ਉਹ ਤਾਂ ਸਾਨੂੰ ਸੱਦ ਕੇ ਨਹੀਂ ਰਾਜੀ ਰਹਿੰਦੀ।
ਨਹੀਂ ਨਹੀਂ, ਤੂੰ ਤਾਂ ਹੋਰ ਹੀ ਗੱਲਾਂ ਕਰੀ ਜਾਂਦੀ ਹੈਗੀ। ਚੱਲ ਅੰਦਰ ਬਹਿ ਕੇ ਗੱਲਾਂ ਕਰਦੇ ਆ ਹੁਣ।
ਮੈਂ ਤਾਂ ਆਏਂ ਹੋ ਗਿਆ, ਮੈਂ ਕਿਹਾ ਲੈ ਨਾਲੇ ਮੈਂ ਸੰਧਾਰਾ ਫੜਾ ਕੇ ਆਊਂ, ਨਾਲੇ ਮੈਂ ਕਿਹਾ ਮੈਂ ਬਹਾਨੇ ਨਾਲ ਕਿਰਨਾਂ ਨੂੰ ਮਿਲ ਕੇ ਆਊਂ।
ਉਹ ਹਰਪ੍ਰੀਤ ਤਾਂ ਅੱਗੀ ਉਹ ਕਰੀ ਜਾਂਦੀ ਸੀ, ਪਹਿਲਾਂ ਉਹਦੀਆਂ ਮਿੰਨਤਾਂ ਕਰੀਆਂ ਨੇ, ਉਹ ਕਦੀ ਤੇਲ ਪਵਾਉਣ ਗਿਆਗਾ, ਉਹ ਨਹੀਂ ਹਜੇ ਆਏ। ਹਾਰ ਕੇ ਮੈਨੂੰ ਆਂਹਦੀ, ਚੰਗਾ ਤੂੰ ਹੀ ਫੜਾਇਆ। ਉਹ ਮੇਰੇ ਨਾਲ ਆਕੜ ਕੇ ਖੜ ਗਈ, ਸਭ ਸਭ ਕੁਛ ਸੋਹਣੇ ਕਰਿਆਗਾ।
ਮਾਂ, ਹੁਣ ਮੈਂ ਤੈਨੂੰ ਕੀ ਦੱਸਾਂ, ਤੂੰ ਤਾਂ ਮੈਨੂੰ ਮਿਹਣੇ ਦੇਈ ਜਾਨੀ ਹੈਗੀ। ਉਹ ਘਰੇ ਜਿਹੜੀ ਜਿਹਦੇ ਕੋਲ ਤੁਸੀਂ ਮੈਨੂੰ ਲਾਇਆ, ਰੋਡੀ ਲੱਗੀ ਆ ਮੈਨੂੰ, ਉਹ ਕਹਿੰਦੀ ਉੱਥੇ ਜਾ, ਕਹਿੰਦੀ ਤੂੰ।
ਨਹੀਂ ਰੋਡੀ ਲੱਗੀ, ਰੋਡੀ ਲੱਗੀ ਤਾਂ ਆਈ ਰਹੂਗੀ।
ਹੁਣ
ਤੈਨੂੰ ਮੈਂ ਦੱਸਾਂ ਗੱਲ, ਉਹ ਨਹੀਂ ਤੇਰੀ ਨਾ ਕਿਸੇ ਵੇਲੇ ਚੰਗੀ ਬਣੇ ਤੇ ਉਹਨੇ ਤਾਂ ਬਸ ਸਾਰਾ ਕੁਝ ਕਿਵੇਂ ਕੱਢਣਾ ਜਲੂਸ ਆਈਂ ਕੱਢਦੀ ਹੁੰਦੀ ਹੈ। ਉਹ ਨਾਲ ਸਾਡੇ ਦਾ ਥੋੜਾ ਜਿਹਾ ਬੱਦੀ ਲੱਗਦੀ ਹੁੰਦੀ ਆ ਉਹ, ਮੈਨੂੰ ਪਤਾ ਹੀ ਹੈਗਾ।
ਕੱਲਾ ਲੱਗਦੀ ਕਿਹੜੀ ਆ, ਤੈਨੂੰ ਮੈਂ ਹੁਣ ਤੈਨੂੰ ਦੱਸ ਹੀ ਦਿੰਨੀ ਹੈਗੀ, ਇੱਥੇ ਦੱਸ ਦੇ, ਉਹ ਮੁੜ ਕੇ ਹਰਪ੍ਰੀਤ ਤੋਂ ਕਹੂਗੀ।
ਹਾਂ ਹਾਂ,
ਮੈਨੂੰ ਤਾਂ ਤੋਰਤਾ, ਕਹਿੰਦੀ ਮੇਰੇ ਤਾਂ ਘਰੇ ਨਾ ਵੜੀਂ, ਕਹਿੰਦੀ ਆਪਦੇ ਪੇਕਿਆਂ ਤੋਂ ਕਹਿੰਦੀ ਲੱਖ ਰੁਪਈਆ ਲੈ ਕੇ ਆ।
ਹਾਏ ਮੈਂ ਮਰ ਜਾ, ਬੂ ਆਏ ਬੋਲੀ ਤੈਨੂੰ।
ਹੋਰ ਹੁਣ ਮੈਂ ਕਿਹੜਾ ਹੁਣ ਆਈ ਆ ਗਈ। ਮੈਨੂੰ ਕਹਿੰਦੀ ਵਗ ਜਾ, ਨਹੀਂ ਤੇ ਤੈਨੂੰ ਘਰੋਂ ਕਢਾ ਦੂੰ ਮੁੰਡੇ ਨੂੰ ਕਹਿ ਕੇ, ਤੇ ਕਹਿੰਦੀ ਇੱਥੋਂ ਨਿਕਲ ਜਾ, ਕਹਿੰਦੀ ਸੰਧਾਰਾ ਲੈ ਕੇ ਆ, ਸੰਧਾਰੇ 'ਚ ਕਹਿੰਦੀ ਲੱਖ ਰੁਪਈਆ ਲੈ ਕੇ ਆ।
ਬੂ ਤੈਨੂੰ ਸੰਧਾਰੇ ਚ ਲੱਖ ਰੁਪਈਆ ਪੁੱਤ ਕੌਣ ਦਿੰਦਾ? ਤੂੰ ਮੁੜ ਕੇ ਉਹਨੂੰ ਐ ਨਾ ਆਖ ਵੀ ਤੂੰ ਆਪਦੀ ਧੀ ਨੂੰ ਦੇ ਕੇ ਆਉਣੀ ਹੁੰਦੀ ਆ ਲੱਖ ਰੁਪਈਆ।
ਮੈਂ ਤਾਂ ਬਥੇਰਾ ਕਿਹਾ ਸੀ, ਮੈਂ ਕਿਹਾ ਹੀ ਸੀ ਵੀ ਤੂੰ ਕਿੰਨਾ ਕੁ ਰਾਜਵੀਰ ਨੂੰ ਲੱਖ ਰੁਪਈਆ ਦੇ ਦੇ ਆਉਣੀ ਆ, ਤੂੰ ਵੀ ਤਾਂ ਬਿਸਕੁਟ ਹੀ ਦੇ ਕੇ ਆਉਣੀ ਆ। ਕਹਿੰਦੀ ਤੇਰੇ ਪੇਕੇ ਕਿਹੜਾ ਤੈਨੂੰ ਕੱਲੇ ਬਿਸਕੁਟ ਤੇ ਡੱਬਾ ਲੈ ਕੇ ਆ ਜਾਣਗੇ, ਕਹਿੰਦੀ ਹੋਰ ਤੈਨੂੰ ਸੰਧਾਰੇ 'ਚ ਕੀ ਦੇ ਜਾਣਗੇ।
ਫਿਰ ਕਹੇਗੀ ਭਾਈ ਇਹ ਜੱਗ ਦੀ ਕੋਈ ਰੀਤ ਹੈਗੀ ਆ ਕੁੜੀਆਂ ਕਤਰੀਆਂ ਦੀ, ਉਹ ਜਿਹਾ ਦੇ ਆਉਣੇ ਆ। ਹੁਣ ਫਿਰ ਐ ਥੋੜੀ ਆ ਵੀ ਪੰਡਾ ਬੰਨ ਬੰਨ ਕੇ ਦੇ ਆਈਏ ਸੰਧਾਰੇ ਚ। ਇਹ ਤਾਂ ਕਿਤੇ ਸੋਨੇ ਚੜਦੇ ਲੈ ਜੇ ਚ ਨਹੀਂ ਦੇਖਿਆ।
ਉਹੀ ਤਾਂ ਗੱਲ ਆ, ਮੈਨੂੰ ਤਾਂ ਬਲਾਈ ਰੁੱਖਾ ਮਿੱਸਾ ਬੋਲੀ ਉਹ, ਕਹਿੰਦੀ ਨਿਕਲ ਜਾ ਬਸ।
ਬੂ ਮੈਂ ਮਰ ਜਾ, ਲੱਖ ਰੁਪਈਆ ਬੂ ਕਿ ਉਹਨੇ ਤਾਂ ਮੈਨੂੰ ਪਹਿਲਾਂ ਉਹੀ ਗੱਲ ਵਾਂਗੂ ਕਲੇਸ਼ ਨਾਲ ਭੇਜਿਆ ਸੀ।
ਕਹਿੰਦੀ
ਮੈਂ ਤਾਂ ਮਸਾਂ ਆਪਦੇ ਘਰੇ ਨਾ ਟਾਈਮ ਪਾਸ ਕਰਨੀ ਆ। ਉਹ ਲੱਖ ਰੁਪਈਆ ਤੈਨੂੰ ਕਿੱਥੇ ਦੇ ਦੇਣਗੇ, ਨਾ ਕਿੱਥੋਂ ਦੇਣ ਦੇ ਦੂ ਮੁੰਡੇ ਨੂੰ ਨਾਲ ਮੈਨੂੰ।
ਮੈਨੂੰ ਨੀ ਪਤਾ ਹੁਣ ਭਾਈ, ਦੇਖ ਲਓ ਜੇ ਤਾਂ ਤੁਸੀਂ ਮੇਰਾ ਘਰ ਵਸਾਉਣਾ ਤਾਂ ਮੈਨੂੰ ਲੱਖ ਰੁਪਏ ਦੇ ਕੇ ਤੋਰੋ। ਕਹਿੰਦੀ ਮੋਟਰਸਾਈਕਲ ਲੈ ਕੇ ਆ, ਕਹਿੰਦੀ ਅਸੀਂ ਤਾਂ ਆਪਦੀ ਕੁੜੀ ਨੂੰ ਮੋਟਰਸਾਈਕਲ ਦਿੱਤਾ ਸੀ, ਤੇਰੇ ਪੇਕਿਆਂ ਨੇ ਕਹਿੰਦੇ ਤੈਨੂੰ ਕੁਝ ਨਹੀਂ ਦੇ ਕੇ ਤੋਰਿਆ, ਸੱਸ ਤਾਂ ਕਹਿੰਦੀ ਮੋਟਰਸਾਈਕਲ ਲੈਣਾ।
ਨੀ ਭੈਣੇ, ਨੀ ਭੈਣੇ, ਤੇਰੀ ਸੱਸ ਤਾਂ ਨਾ ਸਭ ਤੋਂ ਉੱਤੋਂ ਦੀ ਆ। ਮੈਂ ਦੱਸਾਂ ਗੱਲ, ਤੇਰੀ ਸੱਸ ਤਾਂ ਸਭ ਹੇਠ ਹੈ ਦੁਨੀਆ, ਇਹ ਸਭ ਦੀ ਜਮਾ ਉਤਲੇ ਝੰਡੇ ਦੀ ਆ। ਮੈਂ ਤੈਨੂੰ ਦੱਸਾਂ ਗੱਲ, ਹਾਂ ਐਂ ਤਾਂ ਭਾਈ ਅਸੀਂ ਮਾਰ ਤੇ ਕਿੱਡੇ ਦਾ ਬਾਹ ਪਿਆ ਤੇਰੀ ਸੱਸ ਨਾਲ ਸਾਡਾ ਤਾਂ।
ਹੋਰ ਮੈਂ ਤਾਂ ਸੱਚੀ ਅੱਕ ਕੇ ਮੈਂ ਤਾਂ ਆ ਗਈ। ਮੈਨੂੰ ਕਹਿੰਦੀ ਤੂੰ ਨਿਕਲ ਜਾ ਮੇਰੇ ਘਰੋਂ, ਮੈਂ ਕਿਹਾ ਚੱਲ ਠੀਕ ਆ ਚੰਗਾ।
ਤੈਂ ਆਉਣਾ ਹੀ ਨਹੀਂ ਸੀ, ਕਿਉਂ ਆਈ? ਤੈਨੂੰ ਐ ਤਾਂ ਪਤਾ ਸੀ ਭਲਾ ਲੱਖ ਰੁਪਈਆ ਮੈਨੂੰ ਕਿੱਥੋਂ ਦੇ ਦੇਣਗੇ ਸਾਡੇ ਘਰ ਦੇ।
ਮੈਂ ਤਾਂ ਅੱਕ ਕੇ ਆ ਗਈ, ਹੁਣ ਮੈਂ ਕਰਾਂ ਕੀ ਉੱਥੇ? ਜੇ ਉਹਨੂੰ ਲਾ ਦਿੰਦੀ ਉਂਗਲਾਂ, ਉਹ ਬੁੱਝ ਉਹਦੇ ਮਗਰ ਲੱਗਿਆ ਹੋਇਆ, ਮੇਰੇ ਤੋਂ ਝਾਟਾ ਖਿਲਾਰ ਦਿੰਦਾ। ਮੈਂ ਤਾਂ ਅੱਕ ਹੀ ਆ ਗਈ, ਮੈਂ ਕਿਹਾ ਚੱਲ ਚੱਲ।
ਉਹ ਵੀ ਭਾਈ ਮਾਂ ਦੀਆਂ ਸੁਣਦਾ, ਕੀ ਬਣੇ। ਧਰ ਲਾ ਸਮਾਨ ਹੁਣ ਇੱਥੇ ਵੀ। ਮੈਂ ਤਾਂ ਆਈ ਗਈ ਸੀ ਚਾਈ ਚਾਈ, ਮੈਂ ਕਿਹਾ ਕਿਰਨਾ ਕੋਲੇ ਜਾਊਂਗੀ। ਤੂੰ ਤਾਂ ਮੇਰੇ ਤਾਂ ਉਹੀ ਗੱਲ ਮੰਗੂ ਮਨ ਖਰਾਬ ਕਰਤਾ ਕਿਰਨਾ।
ਹਾਏ ਹਾਏ, ਬਹਿ ਜਾ ਦੱਸ। ਮਨ ਤੈਨੂੰ ਕੀ ਪਤਾ ਮੇਰਾ ਕਿੰਨਾ ਕੁ ਮਨ ਦੁਖੀ ਹੋਇਆਗਾ।
ਪਾਣੀ ਲਿਆ ਕੇ ਦੇਵਾਂ ਮੈਂ ਤੈਨੂੰ?
ਹੋਰ ਪਾਣੀ ਲਿਆ ਦੇ, ਗਰਮੀ ਤਾਂ ਬਾਹਲੀ ਹੋਈ ਪਈ ਆ।
ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆਂਗੀ, ਕੋਈ ਨਾ ਚਿੱਤ ਨਾ ਖਰਾਬ ਕਰ।
ਹਾਏ ਵੇ ਮੇਰਾ ਰੱਬਾ, ਹੁਣ ਦੱਸ ਮੈਂ ਕੀ ਕਰਾਂ? ਦੇਖ ਲਾ ਮੇਰੀ ਮਾਂ ਤਾਂ ਵਿਚਾਰੀ ਇੱਕ ਪੀਪਾ ਲਈ ਫਿਰਦੀ ਆ, ਕਿੱਡਾ ਬੈਗ ਚੱਕੀ ਫਿਰਦੀ ਆ ਸਮਾਨ ਦਾ। ਸੱਚੀ ਮੈਂ ਤਾਂ ਉਸ ਬੁੜੀ ਦੇ ਮਗਰ ਆ ਕੇ ਲੱਗ ਕੇ ਨਾ ਐਵੇਂ ਹੀ ਆਈ, ਇੱਧਰ ਨੂੰ ਤਾਂ ਨਾ ਹੀ ਆਉਂਦੀ, ਉੱਥੇ ਛਿੱਤਰ ਮੁੱਕੀ ਤਾਂ ਖਾ ਲੈਂਦੀ। ਹੁਣ ਨਾਲੇ ਇਹਨਾਂ ਦੇ ਘਰੇ ਕਲੇਸ਼ ਪਊਗਾ। ਚੱਲ ਦੇਖੀ ਜਾਊਗੀ ਕੀ ਬਣੂਗਾ।
ਮੈਂ ਤਾਂ ਚਾਈ ਚਾਈ ਮੈਂ ਆਹ ਬਿਸਕੁਟ ਮੈਂ ਤਾਂ ਕਢਾ ਕੇ ਲਿਆਈ, ਇੰਨਾ ਸਮਾਨ ਸੀ ਵਿੱਚ ਆਹ ਪਿਆ ਗਾ ਹੁਣ ਉਵੇਂ।
ਗੱਡੀ ਲੈ ਕੇ ਲਾ ਗਿਆ ਸੀ ਬੁੜੀ ਜੀ ਦੇ, ਬਸ ਪਤਾ ਨਹੀਂ ਕੀ ਅੱਗ ਲੱਗੀ ਸੀ ਛੇਤੀ ਜਾਣ ਦੀ। ਮੈਂ ਤਾਂ ਜਾਨੀ ਆ ਸਮਾਨ ਲੈ ਕੇ, ਵਗ ਜਾ ਦਫਾ ਹੋ ਪਰੇ, ਉੱਥੇ ਅੱਡੇ ਤੇ ਬੈਠੀ ਮੱਚੀ ਜਾਂਦੀ ਹੋ। ਤੂੰ ਮੈਂ ਮਰ ਜਾ, ਨਾਲੇ ਸਮਾਨ ਨਾਲੇ ਕੁੜੀ, ਆ ਕੀ ਕਾਰਨ ਹੋ ਗਿਆ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਬਈ। ਨਾ ਬੇਬੇ ਨਹੀਂ ਗਈ ਸੀ ਤੇਰੇ ਕੋਲੇ ਸਮਾਨ ਲੈ ਕੇ, ਤੂੰ ਕਿਵੇਂ ਆ ਗਈ?
ਹੋਰ ਠੀਕ ਹੋ? ਬੇਬੇ ਤਾਂ ਜੇ ਇੱਥੇ ਹੀ ਟੱਕਰ ਗਏ ਸੀ ਮੈਨੂੰ, ਮੈਂ ਆਈ ਜਾਂਦੀ ਸੀਗੀ।
ਨਾ ਉਧਰੋਂ ਬੇਬੇ ਤੁਰੀ, ਉਧਰੋਂ ਤੂੰ ਆ ਗਈ, ਇਹ ਕੀ ਗੱਲ ਆ? ਤੜਕੇ ਤਾਂ ਤੂੰ ਫੋਨ ਲਾਇਆ ਸੀਗਾ ਵੀ ਮੇਰੇ ਕੋਲੇ ਆ ਜਾਓ।
ਬਸ ਮੈਂ ਤਾਂ ਊਂ ਹੀ ਨਾ ਚਿੱਤ ਜਾਣ ਲੱਗਿਆ ਘਰੇ ਤੇ ਮਨ ਜਿਹਾ ਭੈੜਾ ਜਿਹਾ ਹੋਇਆ ਪਿਆ ਸੀ, ਮੈਂ ਕਿਹਾ ਮੈਂ ਹੀ ਜਾ ਕੇ ਆਉਣੀ ਆ, ਮੈਂ ਕਿਹਾ ਨਾਲੇ ਮਿਲ ਆਉਂਗੀ।
ਨਾ ਨਾ, ਮਿਲਣ ਤਾਂ ਤੂੰ ਕਿਉਂ ਆਈ ਆਂ? ਮਿਲਣ ਤਾਂ ਹੁਣ ਅਸੀਂ ਆਉਣਾ ਸੀ। ਦੇਖ ਭਾਈ, ਅਸੀਂ ਤਾਂ ਆਉਂਦੇ ਸੀ, ਤੇਰਾ ਬਾਈ ਵਗ ਗਿਆ ਗੱਡੀ 'ਚ ਤੇਲ ਪਵਾਉਣ, ਤੇ ਤੇਰੀ ਮਾਂ ਨੂੰ ਤਾਂ ਉਹੀ ਗੱਲ ਕਾਹਲੀ ਬਾਹਲੀ ਹੋ ਜਾਂਦੀ ਹੈ। ਨਾ ਭਾਈ, ਤੁਸੀਂ ਤਾਂ ਤੁਰਦੇ ਨਹੀਂ ਕੁੜੀ ਕੋਲੇ, ਮੈਂ ਜਾਨੀ ਆ। ਆ ਫਿਰ ਤਾਂ ਫੜਾਇਆ ਹੀ ਸਮਾਨ।
ਮੰਮੀ ਦੇ ਮਾਂ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਆ, ਇਹ ਤਾਂ ਐਂ ਕਰਦੀ ਹੁੰਦੀ ਹੈਗੀ। ਨਾਲ ਮੈਂ ਕਿਹਾ ਸੀ ਕੋਈ ਨੀ ਇੱਕ ਅੱਧਾ ਦਿਨ ਠਹਿਰ ਕੇ ਆ ਜਾਓ, ਗੱਲ ਹੋਈ ਸੀ ਮੇਰੀ, ਮੈਂ ਕਿਹਾ ਇੱਕ ਅੱਧਾ ਦਿਨ ਠਹਿਰ ਕੇ ਆ ਜਾਓ।
ਉਹਨੇ ਤਾਂ ਅੱਗ ਮਚਾਤੀ, ਉਹ ਤਾਂ ਕਹਿੰਦੀ ਹੁਣੇ ਹੁਣ ਜਾਓ ਕੁੜੀ ਕੋਲੇ। ਮੈਂ ਆਖਿਆ ਕੋਈ ਨਹੀਂ ਵਗ ਜਾਂਗੇ, ਮੈਨੂੰ ਪਤੀ ਹੈ ਤੇਰੀ ਸੱਸ ਦੇ ਸੁਭਾਅ ਦਾ। ਗਾਂ ਕਹਿਣਾ ਮੈਂ ਪੱਟ ਵਰਗੀ ਕੁੜੀ ਹੈ ਬੁੜੀ, ਵੀ ਜਰਕਦੇ ਨੇ ਉਹੀ ਗੱਲ ਸਾਨੂੰ ਠੰਡੇ ਲਿਆਈ ਬੈਠੀ ਹੈਗੀ।
ਚੱਲ ਕੋਈ ਨਾ ਭਾਬੀ, ਕਿਉਂ ਹਰਖ ਕਰਦੇ, ਤੈਨੂੰ ਉਹਦੇ ਸੁਭਾਅ ਦਾ ਤਾਂ ਪਤਾ ਹੀ ਆ, ਉਹ ਤਾਂ ਹੈ ਹੀ ਇਹੋ ਜਿਹੀ।
ਕਾਰਨ ਦੱਸ ਕਿਰਨਾ ਵੀ ਤੂੰ ਕਿਉਂ ਆ ਗਈ? ਆਉਣਾ ਤਾਂ ਅਸੀਂ ਸੀ।
ਹੁਣ ਭਾਬੀ ਮੈਂ ਤੈਨੂੰ ਕੀ ਦੱਸਾਂ, ਚੱਲ ਦੱਸ ਹੀ ਦਿੰਨੀ ਆ। ਮੇਰੀ ਮਾਂ ਸੱਸ ਤਾਂ ਮੈਨੂੰ ਕਹਿੰਦੀ ਲੈ ਤੈਨੂੰ ਸੰਧਾਰੇ 'ਚ ਕੀ ਲੈ ਕੇ ਆਉਣਗੇ, ਬਿਸਕੁਟ ਹੀ ਲੈ ਕੇ ਆਉਣਗੇ, ਕਹਿੰਦੀ ਇੱਕ ਡੱਬਾ ਲੈ ਕੇ ਆ ਜਾਣਗੇ, ਕਹਿੰਦੀ ਉੱਥੇ ਜਾ ਤੂੰ ਭਾਈ, ਕਹਿੰਦੀ ਮੇਰੇ ਘਰੇ ਨਾ ਵੜੀ।
ਬਿਸਕੁਟ ਤੇ ਡੱਬਾ ਤੇ ਫਿਰ ਹੋਰ ਕੀ ਲੋਕ ਦਿੰਦੇ ਆ? ਇਹੀ ਕੁਛ ਦਿੰਦੇ ਆ ਭਾਈ ਸੰਧਾਰੇ 'ਚ। ਚੱਲ ਛੂਟ ਵੀ ਹੈਗਾ ਸੀ ਤੇਰੇ ਬੈਗ 'ਚ, ਛੂਟ ਪਾਇਆ ਤਾਂ ਪਿਆ ਤੇਰਾ, ਨਹੀਂ ਤੇਰੀ ਸੱਸ ਦਾ ਛੂਟ ਹੈ ਨਹੀਂ ਤੇਰਾ ਛੂਟ ਹੈ। ਕੀ ਗੱਲ, ਸਮਾਨ ਕਾਹਤੋਂ ਦੇ ਕੇ ਆਵਾਂਗੇ ਕੱਲਾ? ਆਦੇ ਕੱਪੜੇ ਤੈਨੂੰ ਦੱਸਿਆ ਨੀ ਬੇਬੇ ਨੇ?
ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੈਂ ਸੱਚੀ ਮੈਨੂੰ ਤਾਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਹੈਗੀ। ਉਹ ਮੈਨੂੰ ਕਹਿੰਦੀ ਮੇਰੇ ਘਰੇ ਨਾ ਵੜੀ, ਕਹਿੰਦੀ ਲੱਖ ਰੁਪਈਆ ਲੈ ਕੇ ਆਪਦੇ ਪੇਕਿਆਂ ਤੋਂ।
ਲੱਖ ਰੁਪਈਆ? ਨਾ ਲੱਖ ਰੁਪਈਆ ਕਿਤੇ ਝਾੜੀ ਲੱਗਦਾ ਭਾਈ। ਜਿਹੋ ਜਿਹਾ ਸਮਾਨ ਹੁੰਦਾ, ਜਿਹੋ ਜਿਹੇ ਲੋਕ ਕੁੜੀਆਂ ਨੂੰ ਦਿੰਦੇ ਆ, ਉਹ ਜਿਹੇ ਤੈਨੂੰ ਦੇਈ ਜਾਂਦੇ ਆ। ਦੇਖ ਤੇਰੇ ਬਾਈ ਕੋਲੇ ਨਾ ਮੈਂ ਤੈਨੂੰ ਦੱਸਾਂ ਗੱਲ ਕਰੀ, ਇਹ ਗੱਲ ਆਪਦੇ ਜਿਵੇਂ ਤੈਨੂੰ ਤੇਰੀ ਸੱਸ ਨੇ ਕਹਿਤੀ ਆਪਦੇ ਕੋਲ ਹੀ ਰੱਖ ਲਾ, ਤੇ ਜਾਂ ਭਾਈ ਇਹਦੀ ਮਾਂ ਨਾ ਕਰ ਲਾ। ਜੇ ਤੇਰੀ ਮਾਂ ਕੋਲੇ ਹੈਗਾ ਤਾਂ ਲੱਖ ਰੁਪਈਆ ਲੈ ਜਾ, ਸਾਡੇ ਕੋਲੇ ਤਾਂ ਇਹ ਨਹੀਂ, ਸਾਡੇ ਕੋਲੇ ਤਾਂ ਆਹੀ ਸਮਾਨ ਹੈ। ਲੈ ਜਾਣਾ ਹੈ ਲੈ ਜਾ, ਨਹੀਂ ਲੈ ਜਾਣਾ ਤੇਰੀ ਮਰਜ਼ੀ ਹੈ।
ਲੈ ਭਾਬੀ ਇੰਨਾ ਗੁੱਸਾ ਕਾਹਤੋਂ ਕਰਦੀ ਆ? ਹੁਣ ਮੈਂ ਕਿਹੜਾ ਹੁਣ ਉਹ ਮੈਨੂੰ ਵੀ ਪਤਾ ਹੀ ਹੈਗਾ ਵੀ ਤੁਹਾਡੇ ਕੋਲ ਕਿੱਥੋਂ ਆਉਂਦਾ। ਮੈਂ ਕਿਹੜਾ ਆਉਂਦੀ ਸੀਗੀ, ਧੱਕੇ ਨਾ ਭੇਜਿਆ, ਕਹਿੰਦੀ ਘਰੋਂ ਨਿਕਲ ਜਾ ਮੇਰੇ, ਨਹੀਂ ਤੇਰੇ ਧੌਲਾ ਚਾਟਾ ਕਰਵਾ ਦੂੰ, ਕਹਿੰਦੀ ਇੱਕ, ਕਹਿੰਦੀ ਮੈਂ ਘਰੋਂ ਕੱਢਿਆ ਉਹਨੇ ਮੈਨੂੰ।
ਫਿਰ ਜੇ ਤੈਨੂੰ ਘਰੋਂ ਕੱਢ ਹੀ ਦਿੱਤਾ, ਬਹਿ ਜਾ ਚੁੱਪ ਕਰਕੇ ਇੱਥੇ, ਕੋਈ ਨਹੀਂ ਜਿੱਦੇ ਲੈਣ ਆਉਣਗੇ ਦੇਖ ਲਾਂਗੇ। ਲੱਖ ਰੁਪਈਆ ਤਾਂ ਭਾਈ ਸਾਡੇ ਕੋਲੇ ਹੈ ਹੀ ਨਹੀਂ। ਦੇਖੋ ਨਾ ਕੋਈ ਲੱਖ ਰੁਪਈਆ ਦੇਵੇ ਸੰਧਾਰਿਆਂ ਚ, ਅੱਜ ਤੱਕ ਪਹਿਲੀ ਵਾਰ ਸੁਣਿਆ ਵੀ ਪੇਕੀ ਜਾਓ ਤੇ ਲੱਖ ਰੁਪਈਆ ਮੰਗੋ ਪੇਕਿਆਂ ਤੋਂ ਜਾ ਕੇ, ਐਂ ਮਿਲ ਜੂਗਾ।
ਉਹ ਤਾਂ ਭਾਬੀ ਹੁਣ ਮੈਨੂੰ ਐਂ ਕਹਿੰਦੀ ਸੀਗੀ
ਕਰਨਾ ਕੀ ਹੈ ਫਿਰ ਲੱਖ ਰੁਪਈਏ ਦਾ, ਤੁਸੀਂ ਐਂ ਦੱਸ ਪਹਿਲਾਂ ਮੈਨੂੰ।
ਮੋਟਰਸਾਈਕਲ ਕਹਿੰਦੀ ਆ, ਕਹਿੰਦੀ ਤੇਰੇ ਪੇਕਿਆਂ ਨੇ ਤੈਨੂੰ ਮੋਟਰਸਾਈਕਲ ਨਹੀਂ ਦਿੱਤਾ, ਹੋਰ ਕੀ, ਆਹੀ ਤਾਂ ਕਹੀ ਜਾਂਦੀ ਆ। ਕਹਿੰਦੀ ਮੈਂ ਆਪਦੀ ਧੀ ਨੂੰ ਰਾਜਵੀਰ ਨੂੰ ਕਹਿੰਦੀ ਮੋਟਰਸਾਈਕਲ ਦਿੱਤਾ, ਤੇਰੇ ਪੇਕਿਆਂ ਨੇ ਕਹਿੰਦੀ ਤੈਨੂੰ ਖਾਲੀ ਤੋਰਤਾ, ਤੈਨੂੰ ਦੇ ਕੇ ਕੀ ਤੋਰਿਆਗਾ।
ਅੱਛਾ, ਹੁਣ ਮੋਟਰਸਾਈਕਲ ਮੰਗਦੀ ਐ, ਕੀ ਗੱਲ ਭਾਈ?
ਮੋਟਰਸਾਈਕਲ ਮੰਗਦੀ ਆ।
ਇੱਕ ਤਾਂ ਮੁਲਾਜ਼ਮ ਲੱਗਿਆ ਹੈ, ਜਿਹੜਾ ਮੁਲਾਜ਼ਮ ਆ ਉਹਨੂੰ ਤਾਂ ਅਗਲਾ ਮੋਟਰਸਾਈਕਲ ਦੇਊਗਾ। ਇਹਦਾ ਮੁੰਡਾ ਕਰਦਾ ਕੀ ਹੈ? ਕਰਦਾ ਤਾਂ ਕੰਮ ਹੈ ਖੇਤੀ। ਖੇਤੀ ਵਾਲਿਆਂ ਨੂੰ ਉਹੀ ਗੱਲ ਮੋਟਰਸਾਈਕਲ ਦਾ। ਜ਼ਮੀਨ ਤੁਹਾਡੇ ਕੋਲ 2.5 ਕਿੱਲੇ ਨਿਕਲੀ, 10 ਕਿੱਲਿਆਂ ਤੇ ਵਿਚੋਲੇ ਨੇ ਠੱਗੀ ਮਰਵਾਤੀ। ਅਸੀਂ ਤਾਂ ਗੱਡੀ ਲੈਤੀ ਸੀ ਤੇਰੇ ਵਾਸਤੇ, ਗੱਡੀ ਹਾਰ ਕੇ ਖੜੇ ਪੈਰ ਜਦੋਂ ਪਤਾ ਲੱਗ ਗਿਆ ਤਾਂ ਨਹੀਂ ਦਿੱਤੀ ਗੱਡੀ। ਪਹਿਲਾਂ ਬੁੜੀ ਨੂੰ ਤੂੰ ਐ ਪੁੱਛ ਵੀ ਜਿਹੜੀ ਤੁਸੀਂ ਸਾਡੇ ਨਾਲ ਠੱਗੀ ਕੀਤੀ ਆ ਉਹ।
ਲੈ ਹੁਣ ਮੈਂ ਤੁਹਾਨੂੰ ਕੀ ਕਰਾਂ?
ਬੋਲ ਨਹੀਂ ਸਕਦੀ ਤੂੰ ਨਾ? ਉਹ ਸਾਡੇ ਕੋਲ ਤਾਂ ਤੇਰੀ ਜੀਭ ਲੱਗੀ ਹੁੰਦੀ ਹੈ ਬੋਲਣ ਨੂੰ, ਆ ਬੁੜੀ ਮੂਹਰੇ ਤੂੰ ਬੋਲ ਨਹੀਂ ਸਕਦੀ, ਬੁੜੀ ਨੂੰ ਜਵਾਬ ਨਹੀਂ ਦੇ ਸਕਦੀ। ਤੇਰੀ ਸੱਸ ਨਾਲ ਮੇਰੀ ਗੱਲ ਕਰਾ।
ਬੋਲਦੀ ਤਾਂ ਭਾਬੀ ਮੈਂ ਬਥੇਰਾ, ਮੈਂ ਕੀ ਕਰਾਂ, ਮਰ ਜਾਣਾ ਥੇ ਹੁਣ। ਉਹ ਮੇਰਾ ਜਿਹੜਾ ਰੋਡਾ ਲੱਗਿਆ ਮੈਨੂੰ ਕਲੇਸ਼ ਕਰਦਾਗਾ, ਕੁੱਟ ਸਿੱਟਦਾ ਮੈਨੂੰ ਉਹ ਤੀਜੇ ਦਿਨੋਂ।
ਫਿਰ ਜੇ ਕੁੱਟ ਛੱਡਦਾ ਭਾਈ, ਹੁਣ ਉਹ ਤਾਂ ਸਾਡੇ ਕੋਲੇ ਤਾਂ ਕੋਈ ਹੱਲ ਨਹੀਂ। ਜੇ ਤੈਨੂੰ ਕਿਹਾ ਸੀ ਤਲਾਕ ਦੇ ਦੇ ਕੁੜੀਏ, ਸਾਰੀ ਉਮਰ ਤੇਰੀ ਇੱਥੇ ਨਿਕਲਣੀ ਨਹੀਂ, ਤੂੰ ਕਹਿੰਦੀ ਮੈਂ ਤਾਂ ਜਿੱਥੇ ਕੇਰਾਂ ਵਿਆਹ ਕੇ ਆ ਗਈ ਇੱਥੇ ਹੀ ਰਹੂੰਗੀ। ਰਹਿ ਫਿਰ ਹੁਣ, ਮਰ ਜਿਵੇਂ ਮਰਨਾ ਉਵੇਂ ਉੱਥੇ ਹੀ। ਸਾਡੇ ਕੋਲੇ ਤਾਂ ਲੱਖ ਰੁਪਈਆ ਹੈ ਨਹੀਂ ਤੇ ਤੇਰੇ ਬਾਈ ਕੋਲੇ ਗੱਲ ਨਾ ਕਰੀ ਲੱਖ ਰੁਪਈਏ ਦੀ। ਆ ਸਮਾਨ ਆਪਦਾ ਲੈ ਕੇ ਜਾਣਾ, ਭਾਵੇਂ ਆਪਦੀ ਮਾਂ ਨੂੰ ਵੀ ਲੈ ਜਾ ਨਾਲ, ਵਗ ਜਾਓ ਮਾਵਾਂ ਧੀਆਂ। ਚਾਹ ਪਾਣੀ ਪੀਣਾ ਤਾਂ ਕੋਈ ਦੱਸ ਕਰਦਾ ਨਹੀਂ ਆ।
ਲੈ ਭਾਬੀ, ਤੂੰ ਤਾਂ ਐਵੇਂ ਕਹੀ ਜਾਂਦੀ ਹੈਗੀ, ਮੈਂ ਕਿਹੜਾ ਹੁਣ ਆਪਦੀ ਮਰਜ਼ੀ ਨਾਲ ਆਈ ਆਂਗੀ।
ਮਰਜ਼ੀ ਨਾਲ ਤਾਂ ਫਿਰ ਕੋਈ ਵੀ ਨਹੀਂ ਆਇਆ ਹੁੰਦਾ ਭਾਈ। ਮਰਜ਼ੀ ਨਾਲ ਮੈਂ ਕਿਹੜਾ ਉਹਦੇ ਪੇਕਿਆਂ ਤੋਂ ਹੁਣ ਲੱਖ ਰੁਪਈਆ ਮੰਗੀ ਜਾਂਦੀ ਆ? ਜੇ ਮੈਂ ਉਹਦੇ ਪੇਕੀ ਲੈਣ ਵਗ ਜਾਂ ਤੇ ਮੇਰੇ ਪੇਕੇ ਕਿੱਥੋਂ ਦੇ ਜਾਣਗੇ ਲੱਖ ਰੁਪਈਆ? ਪੇਕਿਆਂ ਕੋਲੇ ਤਾਂ ਆਹੀ ਹੁੰਦਾ, ਆਹੀ ਸਮਾਨ ਮੇਰੇ ਪੇਕੇ ਦੇ ਕੇ ਜਾਣਗੇ। ਜੇ ਸਮਾਨ ਲੈ ਜਾਣਾ ਲੈ ਜਾ, ਨਹੀਂ ਮੈਂ ਵੀ ਪਰੇ ਲੈ ਜਾਂਦੀ ਆ ਚੱਕ ਕੇ, ਉਹਦੀ ਮਰਜ਼ੀ ਕਰ।
ਚੱਲ ਭਾਬੀ, ਮੇਰੀ ਗੱਲ ਸੁਣ ਲੈ ਭਾਬੀ, ਮੈਂ ਬਾਈ ਕੋਲੇ ਹਜੇ ਗੱਲ ਕੁਛ ਨਹੀਂ ਕਰਦੀ ਹੈਗੀ ਗੀ। ਮੈਂ ਇੱਕ ਅੱਧਾ ਦਿਨ ਰਹਿ ਪਊਂਗੀ ਤੇ ਐਨੇ ਚ ਕੋਈ ਗੱਲ ਠੰਡੀ ਹੋ ਜਾਊਗੀ, ਦੇਖੀ ਜਾਊਗੀ।
ਨਾਲੇ ਮੈਂ ਤੈਨੂੰ ਦੱਸਾਂ, ਜੇ ਤੁਹਾਡੀ ਬੁੜੀ ਦਾ ਫੋਨ ਆਇਆ ਨਾ, ਮੇਰੇ ਨਾਲ ਗੱਲ ਕਰਾ ਦੀ ਬੁੜੀ ਦੀ, ਮੈਂ ਕਰੂੰ ਬੁੜੀ ਨੂੰ ਸਿੱਧੀ।
ਚੱਲ
ਸੋਥੋਂ ਨਹੀਂ ਬੁੜੀ ਲੋਟ ਆਉਂਦੀ, ਤੂੰ ਤਾਂ ਮਿੰਨ ਮਿੰਨ ਕਰ ਦੂੰਗਾ ਮਾਵਾਂ ਧੀਆਂ ਉਹਦੇ ਮੂਹਰੇ।
ਚੱਲ ਕੋਈ ਨਾ ਭਾਬੀ, ਜੇ ਫੋਨ ਲਾਇਆ ਨਾ ਮੈਂ ਤੁਹਾਡੀ ਗੱਲ ਕਰਵਾ ਦੂੰਗੀ।
ਆ ਮੇਰੀ ਗੱਲ ਕਰਵਾ ਦੀ।
ਚੱਲ ਮੈਂ ਆਹ ਸਮਾਨ ਜਾ
ਲੈ ਚੱਲ ਉੱਠ ਆ ਜਾ ਫਿਰ, ਆ ਬੱਚ ਬਗ ਚੱਲ, ਇੱਥੇ ਗਰਮੀ ਚ ਕਾਹਤੋਂ ਬੈਠੀ ਆ?
ਉਹ ਮਾਂ ਪਤਾ ਨਹੀਂ ਕਿੱਧਰ ਵਗ ਗਈ।
ਮੇਰਾ ਤਾਂ ਫਿਰ ਬਲੱਡ ਵੱਧ ਗਿਆ ਭਾਈ, ਦੇਖ ਹੁਣ ਲੱਖ ਰੁਪਈਏ ਤੇ ਕਿਤੇ ਐਂ ਧਰਿਆ ਨਹੀਂ ਪਿਆ।
ਆ ਚੱਕ ਦੇ ਭਾਬੀ ਸਮਾਨ ਇੱਕ ਵਾਰ ਇੱਥੋਂ ਧਰ ਦੇ, ਕੋਈ ਨਾ।
ਕੋਈ ਗੱਲ ਨਹੀਂ, ਸਮਾਨ ਤਾਂ ਮੈਂ ਆਪੇ ਧਰਿਆ ਨਹੀਂ ਅੰਦਰ। ਲੈ ਫੜਾ ਉਰੇ ਬੈਗ, ਮੈਂ ਧਰਿਆ ਨਹੀਂ ਆ। ਬਿਸਕੁਟ ਬੇਬੇ ਲਈ ਫਿਰਦੀ ਹੈਗੀ, ਤਪਾ ਮਾਰੇ ਤੁਸੀਂ ਤਾਂ।
ਆ ਕਿਹਦਾ ਫੋਨ ਆਈ ਜਾਂਦਾ ਹੈਗਾ? ਦੱਬਾ ਮੈਂ। ਹੈਲੋ,
ਹੈਲੋ, ਹਰਪ੍ਰੀਤ ਬੋਲਦੀ ਆ ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਹਾਂ ਠੀਕ ਆ, ਵਧੀਆ।
ਅੱਛਾ, ਹੋਰ ਕਿਵੇਂ ਲਾਇਆ ਸੀ ਫੋਨ?
ਫੋਨ ਤੈਨੂੰ ਨਹੀਂ ਪਤਾ ਹੁਣ ਕਿਵੇਂ ਲਾਇਆ ਹੈ?
ਮੈਨੂੰ ਤਾਂ ਕੀ ਪਤਾ।
ਤੈਨੂੰ ਤਾਂ ਪਤਾ ਮਿੰਟ 'ਚ ਲੱਗ ਜੂਗਾ, ਜਿਵੇਂ ਤੇ ਸਾਡੀ ਕੁੜੀ ਭੇਜੀ ਹੈਗੀ।
ਅੱਛਾ, ਕੁੜੀ ਭੇਜੀ ਐ ਫਿਰ।
ਆਹੋ,
ਅੱਛਾ, ਤਾਂ ਪਤਾ ਲਾਉਣ ਵਾਸਤੇ ਫੋਨ ਲਾਇਆ, ਕੀ ਪਤਾ ਲਾਵੇਂਗੀ ਦੱਸ?
ਪਤਾ ਫਿਰ ਲਾਉਣੀ ਪਊਗਾ ਨਾ। ਤੂੰ ਕੁੜੀ ਨੂੰ ਸਾਡੀ ਨੂੰ ਧਮਕੀਆਂ ਦਿੰਨੀ ਐ ਅਗੇ ਤੇਰੇ ਪੇਕਿਆਂ ਨੇ ਕਿ ਮੋਟਰਸਾਈਕਲ ਨਹੀਂ ਦਿੱਤਾ, ਮੋਟਰਸਾਈਕਲ ਨੂੰ ਤੇਰਾ ਮੁੰਡਾ ਜੱਜ ਲੱਗਿਆ।
ਅੱਛਾ, ਜੱਜ ਲੱਗੇ ਨੂੰ ਬਾਹਰ ਦਿੰਦੇ ਹੁੰਦੇ ਮੋਟਰਸਾਈਕਲ? ਮੋਟਰਸਾਈਕਲ ਲੈਤੇ ਬਿਨਾਂ ਮੇਰੇ ਘਰੇ ਨਾ ਵੜੇ, ਮੈਂ ਤੈਨੂੰ ਦੱਸਾਂ, ਮੋਟਰਸਾਈਕਲ ਦੇ ਕੇ ਤੋਰਿਓ।
ਤੇਰੇ ਘਰੇ ਵੜਦੀ ਨਹੀਂ ਸਾਡੀ ਕੁੜੀ, ਚੁੱਪ ਕਰਕੇ ਨਾ ਐਂ ਕਰੋ, ਤਲਾਕ ਦੇ ਕਾਗਜ਼ ਭੇਜ ਦਿਆਂ ਤੁਹਾਡੇ ਕੋਲੇ, ਸਾਈਨ ਕਰ ਦਿਓ।
ਭੇਜ ਦੇ ਤਲਾਕ ਦੇ ਕਾਗਜ਼, ਵੱਡੀ ਤਲਾਕ ਦੇਣ ਵਾਲੀ।
ਹਾਂ, ਸਾਡੀ ਕੁੜੀ ਨੂੰ ਘਾਟਾ ਨਹੀਂ, ਮੈਂ ਤੈਨੂੰ ਦੱਸਾਂ, ਸਾਡੀ ਕੁੜੀ ਨੂੰ ਤਾਂ ਪਹਿਲਾਂ ਹੀ ਠੱਗੀ ਹੋ ਗਈ। ਪਹਿਲਾਂ ਤਾਂ ਤੁਸੀਂ 10 ਕਿੱਲੇ ਜ਼ਮੀਨ ਦੇ ਕਿਹਾ ਸੀ, ਕਿੱਲੇ ਤੁਹਾਡੇ ਕੋਲੇ 2.5 ਨਿਕਲੇ, ਹਜੇ ਤੂੰ ਬੋਲਣ ਨੂੰ ਮਰਦੀ ਐ।
ਅੱਛਾ ਅੱਛਾ, ਉਦੋਂ ਕਿਹੜਾ ਤੁਹਾਨੂੰ ਦੀਂਹਦਾ ਨਹੀਂ ਸੀਗਾ ਵੀ 2.5 ਕਿੱਲੇ?
ਹਾਂ,
ਸਾਰਾ ਕੁਝ ਦੱਸਿਆ ਸੀ ਵਿਚੋਲੇ ਨੇ ਤੇ ਥਾਂ ਥਾਂ ਤੋਰ ਦੇ ਥਾਂ ਥਾਂ ਤੋਰੀ ਜਾ ਹੁਣ ਤੂੰ ਮੋਟਰਸਾਈਕਲ ਦੇਣ ਮੈਂ ਤਾਂ ਦਿੱਤਾ ਨਹੀਂ ਜਾਂਦਾ।
ਹੋਰ ਚੱਲ ਕੋਈ ਨੀ, ਤੋਰ ਕੇ ਭਾਵੇਂ ਅਸੀਂ ਘਰੇ ਰੱਖੀਏ, ਤੂੰ ਕਿਹੜਾ ਆਪਦੀ ਧੀ ਨੂੰ ਘਰੇ ਰੱਖੀ ਬੈਠੀ ਆਂ? ਤੋਰਨੀਆਂ ਤਾਂ ਹਰੇਕ ਨੂੰ ਪੈਂਦੀਆਂ, ਘਰੇ ਤਾਂ ਰੱਖੀਆਂ ਨਹੀਂ ਜਾਂਦੀਆਂ।
ਮੈਂ ਤਾਂ ਦਿੱਤਾ ਦਿੱਤੀ ਨੂੰ, ਤੇਰੇ ਵਾਂਗੂ ਨੀਗਾ ਵੀ ਕੱਲਾ ਕੜਾ ਪਾ ਕੇ ਤੋਰਤੀ।
ਫਿਰ ਤੇਰੀ ਧੀ ਤਾਂ ਉਹੀ ਗੱਲ, ਤੇਰਾ ਤਾਂ ਜਮਾਈ ਲੱਗਿਆ ਵੀ ਇਹ ਮੁਲਾਜ਼ਮ ਹੈਗਾ। ਆਹ ਤੇਰਾ ਮੁੰਡਾ ਕਰਦਾ ਕੀ ਹੈ? ਤੇਰਾ ਮੁੰਡਾ ਕਰਦਾ ਤਾਂ ਖੇਤੀ ਹੈ।
ਫਿਰ ਖੇਤੀ ਆ ਹੋਈ ਹੁੰਦਾ ਕਿਤੇ ਖੇਤੀ ਕਰਦਾ।
ਨਾ 2.5 ਕਿੱਲੇ ਵਾਲਿਆਂ ਨੂੰ ਤਾਂ ਕੋਈ ਰਿਸ਼ਤਾ ਕਰਨ ਨਹੀਂ ਆਉਂਦਾ ਤੇ ਤੂੰ ਮੋਟਰਸਾਈਕਲ ਭਾਲਦੀ ਹੈਗੀ। ਚੁੱਪ ਕਰਕੇ ਜੇ ਤਾਂ ਉਹੀ ਗੱਲ ਸਾਡੀ ਕੁੜੀ ਆਉਂਦੀ ਹੈ, ਚੁੱਪ ਕਰਕੇ ਨਾ ਜਿਵੇਂ ਅਸੀਂ ਕਹਿੰਦੇ ਉਵੇਂ ਕਰ ਲਾ। ਮੈਂ ਤੈਨੂੰ ਦੱਸਾਂ, ਜੇ ਸਾਡੀ ਕੁੜੀ ਨੂੰ ਮਾੜਾ ਸਾਂਭ ਹੀ ਲਿਆ ਨਾ ਤਾਂ ਪੂਰਾ ਦੇਖੀ ਫਿਰ ਤੇਰੇ ਤੇ ਚੱਕਰ ਘੁਮਾਉਂਦੇ ਸੀ।
ਲਿਆ ਤੂੰ, ਮੈਂ ਵੜਨ ਨਹੀਂ ਦਿੰਦੀ ਆਪਦੇ ਘਰੇ।
ਵੜਨ ਤਾਂ ਤੂੰ ਕੀ ਨਹੀਂ ਦਿੰਦੀ, ਸਾਡੀ ਕੁੜੀ ਦਾ ਘਰ ਹੈ, ਸਾਡੀ ਕੁੜੀ ਨਹੀਂ ਮੰਨਦੀ ਥੋੜਾ ਜਿਹਾ, ਉਹੀ ਕਹਿੰਦੀ ਆ ਮੈਂ ਉੱਥੇ ਹੀ ਜਾਣਾ ਹੈਗਾ। ਅਸੀਂ ਤਾਂ ਬਥੇਰਾ ਕਿਹਾ ਸੀ।
ਕੋਈ ਨੀ, ਬਾਅਦ ਸੋਚ ਕੇ ਸਮਝ ਕੇ ਆਈ ਲੈ ਕੇ ਕੁੜੀ ਨੂੰ ਇੱਥੇ ਮੋਟਰਸਾਈਕਲ ਤੋਂ ਬਿਨਾਂ।
ਉਹ ਕੁੜੀ ਨੂੰ ਲੈ ਕੇ ਉਹਦਾ ਭਰਾ ਆਊਗਾ, ਦੋਨੇ ਭੈਣ ਭਰਾ ਆਉਣਗੇ। ਲੈ ਤੂੰ ਲਾ ਲਈ ਜ਼ੋਰ, ਸਾਡੀ ਕੁੜੀ ਨੂੰ ਵੜਨੋਂ ਹਟਾ ਕੇ ਦਿਖਾਈ ਅੰਦਰੋਂ, ਅਸੀਂ ਵੀ ਦੇਖਦੇ ਆਂ ਫਿਰ ਤੈਨੂੰ।
ਨਹੀਂ ਤੂੰ ਭੇਜ ਦੇ, ਭੇਜ ਦੇ, ਲੈ ਹੁਣ ਮੈਂ ਤਿਆਰੀ ਖੜੀ ਹੈਗੀ।
ਖੜੀ ਰਹਿ, ਕੋਈ ਨੀ, ਹੁਣੀ ਆਉਂਦਾ ਫਿਰ ਉਹਦਾ ਭਰਾ।
ਆਹੋ, ਭਰਾ ਜੇ ਉਹਦਾ ਜੱਜ ਲੱਗਿਆ ਉਹਦਾ ਭਰਾ ਨੇ, ਤੂੰ ਲੱਗੀ ਹੈਗੀ ਚਾਂਬਲੀ ਹੋਈ।
ਠੀਕ ਹੈ।
ਦੇਖ ਲਾ, ਹੁਣੀ ਆਉਂਦਾ ਇਹਦਾ ਭਰਾ, ਵੜ ਕੇ ਦਿਖਾਵੇ ਇਹਦਾ ਭਰਾ ਨੇ ਭੈਣ ਵੜਨ ਦਾ ਸਹੀ ਇੱਥੇ। ਮੈਂ ਦੀ ਵੜਨ ਨੂੰ ਬਾਹਰ ਡਾਉਣੀ ਐ ਮੈਂ। ਬੂਹੋ ਆਉਂਦੇ ਆ, ਅੰਦਰ ਨਹੀਂ ਵੜਨ ਦਿੰਦੀ, ਵੜਨ ਦਾ ਸਹੀ ਦੋਨੇ ਅੰਦਰ ਆਉਂਦੇ ਆ, ਉਹ ਆਉਂਦੇ ਆ।
ਬਾਹਰ ਧੜਿਆ ਪਿਆ ਤੁਹਾਡਾ ਵੱਡਾ ਗੇਟ ਲੱਗਿਆ ਪਿਆ ਸੀ।
ਬਈ ਪਹਿਲਾਂ ਖੁੱਲਾ ਸੀਗਾ, ਦੇਖ ਕੇ ਬਾਹਰ ਕੋ ਭੇੜ ਲਿਆ, ਮਾੜਾ ਜਿਹਾ ਹਾਰਨ ਮਾਰਿਓ।
ਚੱਲ ਭੈਣੇ ਊਂ ਖਲਾ ਲਿਆ ਬਾਹਰ ਤਾਰ ਨਾਲ ਕਿਹੜਾ ਖੋਲੂਗੀ, ਤੈਨੂੰ ਪਤਾ ਤਾਂ ਹੈਗਾ ਚੰਦਰੀ ਵਾਲੀ ਬੁੜੀ।
ਬੇਬੇ, ਬੇਬੇ ਬਾਹਰ ਖੋਲੀ। ਬੇਬੇ,
ਉਹ ਜਿੱਧਰੋਂ ਆਇਆ ਉਧਰੋਂ ਹੀ ਮੁੜ ਜਾ, ਮੈਂ ਨਹੀਂ ਵੜਨ ਦਿੰਦੀ ਘਰੇ।
ਇੱਧਰ ਬੋਲਦੀ ਐ।
ਬੇਬੇ ਬਾਹਰ ਖੋਲ ਦੇ।
ਨਾ, ਮੈਂ ਨਹੀਂ ਵੜਨ ਦਿੰਦੀ।
ਮਾਸੀ, ਸਤਿ ਸ੍ਰੀ ਅਕਾਲ ਮਾਸੀ।
ਨਾ, ਮੈਂ ਤਾਂ ਲੋੜ ਨਹੀਂ ਸਤਿ ਸ੍ਰੀ ਅਕਾਲ ਦੀ।
ਮਾਸੀ ਬਾਹਰ ਖੋਲੇ, ਤੂੰ ਐਂ ਕਰੀ ਚਿਹੜਾਂ ਕਰੀ ਜਾਂਦੀ ਐ।
ਨਾ ਨਾ, ਝੇਡਾਂ ਨਹੀਂ ਹੈਗੀਆਂ। ਲੈ ਕੇ ਆਏ ਲੱਖ ਰੁਪਈਆ ਭੈਣ ਨੂੰ ਦੇਣ ਨੂੰ?
ਲੱਖ ਰੁਪਏ ਕਦੇ ਪੈਸੇ ਝੜੀ ਲੱਗਦੇ ਆ ਮਾਸੀ।
ਫੇਰ ਵਗ ਜਾ, ਲੈ ਜਾ ਭੈਣ ਨੂੰ ਮੁੱਠੀ, ਲੈ ਜਾ, ਲੈ ਜਾ ਮੁੜ ਕੇ।
ਬੇਬੇ ਬਾਹਰ ਖੋਲ ਦੇ, ਐਂ ਕਾਹਤੋਂ ਕਰਦੀ ਹੁੰਨੀ ਆ?
ਨਾ, ਹੈ ਨਹੀਂ ਥਾਂ ਮੇਰੇ ਘਰੇ ਤੇਰੇ ਵਾਸਤੇ।
ਕੋਈ ਨਹੀਂ ਕਿਰਾ ਸਾਨੂੰ ਬਾਹਰ ਤਾਂ ਖੋਲੇ ਮਾਸੀ, ਲੱਖ ਰੁਪਈਆ ਕਦੇ ਦੇ ਦਿਆਂਗੇ ਜਦੋਂ ਹੋਇਆ ਕਦੇ।
ਕੋਈ ਨਹੀਂ, ਉਹਦੀ ਖੋਲੂ ਕਿ ਜਿਹਦੇ ਲੱਖ ਲੈ ਕੇ ਆਇਆ। ਆ ਗਿਆ ਭੈਣ ਨੂੰ ਲੈ ਕੇ, ਚੱਕ ਕੇ ਆ ਗਿਆ ਆਹੀ ਡੱਬਾ।
ਭੈਣੇ ਆਹੀ ਆ ਸਮਾਨ
ਨੀ ਬੇਸ਼ਰਮੇ, ਤੈਨੂੰ ਮੈਂ ਹਾਂ ਕਿਹਾ ਸੀ ਵੀ ਆਹ ਬਿਸਕੁਟਾਂ ਦਾ ਡੱਬਾ ਚੱਕ ਕੇ ਆ ਜੀ।
ਲੈ ਭੈਣੇ ਤਾਂ ਐਂ ਬੋਲਦੀ ਐ।
ਬੇਬੇ ਕੋਈ ਨਾ ਬਾਹਰ ਖੋਲ ਦੇ, ਮੈਨੂੰ ਆ ਜਾਣ ਦੇ ਘਰੇ।
ਮੈਂ ਨੀ ਤੈਨੂੰ ਵੜਨ ਦਿੰਦੀ, ਵਗ ਜਾ, ਬੇਸ਼ਰਮ ਕੁੱਤੀ ਨਾ ਹੋਵੇ, ਲੈ ਕੇ ਆ ਗਈ।
ਬੰਦੀ ਕੀ ਬੋਲਦੀ ਐ ਪੁੜੀਆਂ।
ਤੂੰ ਵਗ ਜਾ, ਵਗ ਜਾ ਇੱਥੋਂ ਦੀ, ਮਾਰੂ ਮੈਂ।
ਚੱਲ ਭੈਣੇ, ਮਾੜਾ ਮੰਦਾ ਬੋਲੀ ਜਾਂਦੀ ਆ, ਚੱਲ ਗਈ।
ਹਾਂ, ਵਗ ਜਾ, ਪੁੱਠੇ ਮੁੜ ਜਾ।
ਬੇਬੇ ਐਂ ਕਾਹਤੋਂ ਕਰਦੀ ਆ, ਬਾਹਰ ਖੋਲ ਦੇ।
ਤੂੰ ਵਗ ਜਾ, ਵਗ ਜਾ, ਹੈ ਨੀ ਤੇਰੇ ਵਾਸਤੇ ਮੇਰੇ ਘਰੇ ਥਾਂ। ਆਪ ਜੀ ਜਾ ਕੇ ਡੱਬਾ ਭਰਾ ਦੇ ਮਗਰ ਲਾ ਕੇ।
ਚੱਲ ਬਈ, ਇਸ ਘਰ 'ਚ ਮੇਰੇ ਲਈ ਜਗ੍ਹਾ ਨਹੀਂ ਹੈਗੀ, ਮੈਨੂੰ ਪਿੰਡ ਹੀ ਲੈ
ਚਾਂਬਲੀ ਹੋਈ ਆਖਿਆ ਮੈਂ ਕਿਹਾ ਲੱਖ ਰੁਪਇਆ ਲੈ ਕੇ ਆਈ।
ਭੈਣੇ ਕਿਉਂ ਇਹ ਤੋਂ ਬੁਲਾਈ ਜਾਨੀ?
ਚੱਲ।
ਜੇ ਬਾਹਰ ਖੁੱਲਿਆ ਹੁੰਦਾ ਨਾ, ਮੈਂ ਤਿੰਨ ਮੁੱਕੀਆਂ ਮਾਰਦਾ ਬੁੜੀ ਦੇ। ਹੁਣ ਤੇਰਾ ਬਾਹਰ ਹੀ ਜਾਈ ਬੈਠੀ ਹੈ ਵੱਡਾ ਗੇਟ ਲਈ।
ਤੂੰ ਮਾਰ ਕੇ ਨਾ ਦੇਖ, ਹੱਥ ਲਾ ਕੇ ਦੇਖ ਮੇਰੇ, ਮਾਰਦਾ ਤੂੰ ਤਿੰਨ ਮੁੱਕੀਆਂ।
ਬਹਿ ਜਾ ਭੈਣੇ। ਇਹ ਕਿਹੜੀਆਂ ਦਊਗੀ ਇਹ ਤੈਨੂੰ ਰੱਖੀਆਂ?
ਛੱਡ ਜਾ ਭੈਣ ਨੂੰ, ਚਾਂਬੜਾ ਹੋਇਆ।
ਦੇਖ ਲੈ, ਕੱਚੀ ਬੁੜੀ ਲੱਖ ਰੁਪਈਆ ਭਾਲਦੀ ਏ। ਕੋਈ ਨਹੀਂ, ਤੈਨੂੰ ਲੱਖ ਦੇ ਕੇ ਜਾਵਾਂਗੇ।
ਹਾਂ, ਲੱਖ ਦੇ ਕੇ ਘਰੇ ਵੜਨ
ਹਾਂ,
ਚੱਲ ਬਈ।
ਦੇਊਂਗੀ।
ਲੈ ਕੇ ਆਵਾਂਗੇ ਚਾਰ ਬੰਦੇ ਨੂੰ ਤੇ ਇਹ ਲਾ ਕੇ ਜਾਵਾਂਗੇ ਚਾਰ। ਐਂ ਲੋਟ ਆਉਂਦੀ ਏ।
ਆਹੋ, ਲੈ ਕੇ ਆ ਜੀ ਚਾਰ ਬੰਦੇ, ਸਾਡੇ ਪਿੰਡ 'ਚ ਕਿਹੜਾ ਬੰਦੇ ਨੀ ਗੇ। ਲੈ ਛੱਡ ਜਾ ਭੈਣ ਨੂੰ ਘਰੇ। ਭੇਜ ਗਿਆ ਆਇਆ, ਮਸਾਂ ਹੀ ਚੜਾ ਕੇ ਲਿਆਇਆ ਮੋਟਰਸਾਈਕਲ ਤੇ।